ਨਮਸਤੇ, ਮੇਰਾ ਨਾਮ ਆਸ਼ਾ ਸ਼ਰਮਾ, ਮੈਂ ਰਾਜਪੁਰਾ ਦੀ ਰਹਿਣ ਵਾਲੀ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਨੂੰ ਉਹਨਾਂ ਨੇ ਜੋ 600 ਯੂਨਿਟ ਫ੍ਰੀ ਬਿਜਲੀ ਦੇਣ ਦਾ ਉਪਰਾਲਾ ਕੀਤਾ ਹੈ, ਉਸ ਤੋਂ ਅਸੀਂ ਬਹੁਤ ਸਾਰੇ ਪੰਜਾਬ ਵਾਸੀ ਬਹੁਤ ਖੁਸ਼ ਹਾਂ। ਪਹਿਲੇ ਬਿਜਲੀ ਤਾਂ ਸਾਡੇ ਆਉਂਦੀ ਸੀ, ਪਰ ਲੰਬੇ ਲੰਬੇ ਕੱਟ ਲੱਗਦੇ ਸੀ, ਉਹਦੇ ਕਾਰਨ ਅਸੀਂ ਕੋਈ ਕੰਮ ਨਹੀਂ ਕਰ ਪਾਉਂਦੇ ਸੀਗੇ। ਅਤੇ ਜਿਵੇਂ ਕਿ ਮੇਰਾ ਸਟਿਚਿੰਗ ਦਾ ਕੰਮ ਹੈ, ਮੈਨੂੰ ਗਰਮੀ 'ਚ ਬਹੁਤ ਪਰੇਸ਼ਾਨੀ ਹੁੰਦੀ ਸੀ ਕਰਦੇ ਹੋਏ। ਸਾਰਾ ਦਿਨ ਲਾਈਟ ਨਹੀਂ ਰਹਿੰਦੀ ਸੀਗੀ ਅਤੇ ਰਾਤੀ ਵੀ ਫਿਰ ਥੱਕ ਹਾਰ ਕੇ ਅਸੀਂ ਮਤਲਬ ਨਹੀਂ ਕੰਮ ਕਰ ਪਾਉਂਦੇ ਸੀ। ਹੁਣ ਫੁੱਲ ਟਾਈਮ ਬਿਜਲੀ ਰਹਿੰਦੀ ਹੈ ਅਤੇ ਅਸੀਂ ਪੂਰਾ ਆਪਣਾ ਦਿਲ ਜਾਨ ਤੋਂ ਆਪਣੀ ਮਿਹਨਤ ਕਰਦੇ ਹਾਂ ਅਤੇ ਆਪਣਾ ਘਰ ਚਲਾਉਂਦੇ ਹਾਂ ਅਤੇ ਅਸੀਂ ਬਹੁਤ ਖੁਸ਼ ਹਾਂ। ਪਹਿਲਾਂ ਸਾਨੂੰ 4-5 ਹਜ਼ਾਰ ਰੁਪਇਆ ਮਹੀਨੇ ਦਾ ਬਿੱਲ ਆਉਂਦਾ ਸੀਗਾ ਅਤੇ ਹੁਣ ਸਾਨੂੰ ਬਿਲਕੁਲ ਜ਼ੀਰੋ ਆਉਂਦਾ ਹੈ। ਅਤੇ ਅਸੀਂ ਜੋ ਪੈਸੇ ਬਚਦੇ ਆ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਅਤੇ ਘਰ ਦੇ ਕੰਮ ਕਾਰ 'ਚ, ਮਤਲਬ ਕਿ ਖੁੱਲ੍ਹਾ ਖਰਚਾ ਵਧੀਆ ਤਰੀਕੇ ਨਾਲ ਚੱਲਦਾ ਹੈ ਸਾਡਾ। ਪਹਿਲੇ ਕੀ ਹੁੰਦਾ ਸੀ ਕਿ ਅਸੀਂ ਮਤਲਬ ਜਦੋਂ ਲਾਈਟ ਚਲੀ ਜਾਂਦੀ ਸੀ, ਕੱਟ ਲੱਗਦਾ ਸੀ, ਅਸੀਂ ਇੱਕ ਰੂਮ 'ਚ ਸਾਰੇ ਪਰਿਵਾਰ ਦੇ ਮੈਂਬਰ ਇਕੱਠੇ ਹੋ ਕੇ ਆਰਾਮ ਕਰਦੇ ਸੀ ਕਿ ਸਾਨੂੰ ਇੱਕ ਪੱਖਾ ਲਗਾਉਣਾ ਪੈਂਦਾ ਸੀ ਅਤੇ ਅਸੀਂ ਆਰਾਮ ਨਾਲ ਬੈਠ ਵੀ ਨਹੀਂ ਸਕਦੇ ਸੀ। ਹੁਣ ਕੀ ਹੈ ਕਿ ਅਸੀਂ ਆਪਣੇ ਆਪਣੇ ਕਮਰਿਆਂ 'ਚ ਇੱਕ ਇੱਕ ਪੱਖਾ ਲਗਾ ਕੇ, ਕੂਲਰ ਲਗਾ ਕੇ ਆਰਾਮ ਨਾਲ ਬੈਠਦੇ ਹਾਂ ਅਤੇ ਆਰਾਮ ਨਾਲ ਸੌਂਦੇ ਹਾਂ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਤੇ ਇਸ ਕਰਕੇ ਇਹ ਬਿਜਲੀ ਦੇ ਉਪਰਾਲੇ ਵਾਸਤੇ ਮੈਂ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ ਬਹੁਤ ਬਹੁਤ thank you ਕਰਦੀ ਹਾਂ।